ਮਹੱਲਾ ਪਹਿਲਾ ਬਸੰਤ ਹਿੰਡੌਲ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਾਲਗ੍ਰਾਮ ਬਿਪ ਪੂਜ ਮਨਾਵੋ ਸੁਕਿਰਤ ਤੁਲਸੀ ਮਾਲਾ। ਰਾਮ ਨਾਮ ਜਪ ਬੇੜਾ ਬਾਂਧੋ ਦਇਆ ਕਰੋ ਦਿਆਲਾ। ਕਾਹੇ ਕਲਰਾ ਸਿੰਚੋ ਜਨਮ ਗਵਾਵੋ ਕਾਚੀ ਢੈਗ ਦੀਵਾਲ ਕਾਹੇ ਗੱਚ ਲਾਵੋ। ਰਹਾਉ। ਕਰ ਹਰ ਹਟ ਮਾਲ ਟਿੰਡ ਪਰੋਵੋ ਤਿਸ ਭੀਤਰ ਮਨ ਜੋ। ਅੰਮ੍ਰਿਤ ਸਿੰਚੋ ਭਰੋ ਕਿਆਰੇ ਤਉ ਮਾਲੀ ਕੇ ਹੋਵੋ। ਕਾਮ ਕ੍ਰੋਧ ਦੁਇ ਕਰੋ ਬਿਸੋਲੇ ਗੋਡੋ ਧਰਤੀ ਭਾਈ। ਜਿਉ ਗੋਡੋ ਤਿਉ ਤੁਮ ਸੁਖ ਪਾਵੋ ਕਿਰਤ ਨ ਮੇਟਿਆ ਜਾਈ। ਬਗਲੇ ਤੇ ਫੁਨ ਹੰਸਲਾ ਹੋਵੇ ਜੇ ਤੂੰ ਕਰੇ ਦਿਆਲਾ। ਪ੍ਰਣਵਤ ਨਾਨਕ ਦਾਸਨ ਦਾਸਾ ਦਇਆ ਕਰੋ ਦਿਆਲਾ। ਬਸੰਤ ਮਹੱਲਾ ਪਹਿਲਾ ਹਿੰਡੌਲ। ਸਾਹਰੜੀ ਵਥ ਸਭ ਕਿਛ ਸਾਝੀ ਪੇਵਕੜੇ ਧਨ ਵਖੇ। ਆਪ ਕੁਚੱਜੀ ਦੋਸ਼ ਨ ਦਊ ਜਾਣਾ ਨਾਹੀ ਰਖੇ। ਮੇਰੇ ਸਾਹਿਬਾ ਹਉ ਆਪੇ ਭਰਮ ਭੁਲਾਣੀ। ਅੱਖਰ ਲਿਖੇ ਸੇਈ ਗਾਵਾਂ ਅਵਰ ਨ ਜਾਣਾ ਬਾਣੀ। ਰਹਾਉ। ਕੱਢ ਕਸੀਦਾ ਪਹਿਰੇ ਚੋਲੀ ਤਾਂ ਤੁਮ ਜਾਣੋ ਨਾਰੀ। ਜੇ ਘਰ ਰਾਖੈ ਬੁਰਾ ਨ ਚਾਖੇ ਹੋਵੇ ਕੰਤ ਪਿਆਰੀ। ਜੇ ਤੂੰ ਪੜ੍ਹਿਆ ਪੰਡਤ ਬੀਨਾ ਦੁਇ ਅੱਖਰ ਦੁਇ ਨਾਵਾਂ। ਪ੍ਰਣਵਤ ਨਾਨਕ ਏਕ ਲੰਘਾਏ ਜੇ ਕਰ ਸੱਚ ਸਮਾਵਾਂ। ਬਸੰਤ ਹਿੰਡੌਲ ਮਹੱਲਾ ਪਹਿਲਾ। ਰਾਜਾ ਬਾਲਕ ਨਗਰੀ ਕਾਚੀ ਦੁਸ਼ਟਾਂ ਨਾਲ ਪਿਆਰੋ। ਦੁਇ ਮਾਈ ਦੁਇ ਬਾਪਾ ਪੜੀਏ ਪੰਡਤ ਕਰੋ ਵਿਚਾਰੋ। ਸੁਆਮੀ ਪੰਡਤਾ ਤੁਮ ਦੇਹੁ ਮਤੀ ਕਿਨ ਬਿਧ ਪਾਵੋ ਪ੍ਰਣਵਤ। ਰਹਾਉ। ਭੀਤਰ ਅਗਨ ਬਨਸਪਤ ਮੌਲੀ ਸਾਗਰ ਪੰਡੇ ਪਾਇਆ। ਚੰਦ ਸੂਰਜ ਦੁਇ ਘਰ ਹੀ ਭੀਤਰ ਐਸਾ ਗਿਆਨ ਨ ਪਾਇਆ। ਰਾਮ ਰਵੰਤਾ ਜਾਣੀਏ ਇਕ ਮਾਈ ਭੋਗ ਕਰੇ। ਤਾ ਕੇ ਲਖਣ ਜਾਣੀਏ ਖਿਮਾ ਧਨ ਸੰਗ੍ਰਹਿ। ਕਿਆ ਸੁਣੇ ਨ ਖਾਇਆ ਮਾਨੇ ਤਿਨਾ ਹੀ ਸੇਤੀ ਵਾਸਾ। ਪ੍ਰਣਵਤ ਨਾਨਕ ਦਾਸਨ ਦਾਸਾ ਖਿਨ ਤੋਲਾ ਖਿਨ ਮਾਸਾ। ਬਸੰਤ ਹਿੰਡੌਲ ਮਹੱਲਾ ਪਹਿਲਾ। ਸਾਚਾ ਸਾਹੋ ਗੁਰੂ ਸੁਖ ਦਾਤਾ ਹਰ ਮੇਲੇ ਭੁਖ ਗਵਾਏ। ਕਰ ਕਿਰਪਾ ਹਰ ਭਗਤ ਦ੍ਰਿੜਾਏ ਅਨਦਿਨ ਹਰ ਗੁਣ ਗਾਏ। ਮਤ ਭੂਲੇ ਰੇ ਮਨ ਚੇਤ ਹਰੀ ਬਿਨ ਗੁਰ ਮੁਕਤ ਨਾਹੀ ਤ੍ਰੈ ਲੋਈ। ਗੁਰਮੁਖ ਪਾਈਏ ਨਾਮ ਹਰੀ। ਰਹਾਉ। ਬਿਨ ਭਗਤੀ ਨਹੀਂ ਸਤਿਗੁਰ ਪਾਈਏ ਬਿਨ ਭਾਗਾਂ ਨਹੀਂ ਭਗਤ ਹਰੀ। ਬਿਨ ਭਾਗਾਂ ਸਤਸੰਗ ਨ ਪਾਈਏ ਕਰਮ ਮਿਲੇ ਹਰ ਨਾਮ ਹਰੀ। ਘਟ ਘਟ ਗੁਪਤ ਉਪਾਏ ਵੇਖੇ ਪ੍ਰਗਟ ਗੁਰਮੁਖ ਸੰਤ ਜਨਾ। ਹਰ ਹਰ ਕਰੇ ਸੋ ਹਰ ਰੰਗ ਭੀਨੇ ਹਰ ਜਲ ਅੰਮ੍ਰਿਤ ਨਾਮ ਮਨਾ। ਜਿਨ ਕੋ ਤਖਤ ਮਿਲੇ ਵਡਿਆਈ ਗੁਰਮੁਖ ਸੇ ਪ੍ਰਧਾਨ ਕੀਏ। ਪਾਰਸ ਭੇਟ ਭਏ ਸੇ ਪਾਰਸ ਨਾਨਕ ਹਰ ਗੁਰ ਸੰਗ ਥੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।